ਤੁਹਾਨੂੰ ਜੀ ਮੈਂ ਮਨਦੀਪ ਤੇ ਦੁਬਾਰਾ ਆਉਂਗਾ। ਤੁਹਾਨੂੰ ਲੱਗਦਾ ਨਹੀਂ ਜਿਹੜੇ ਲੋਕ ਲੱਡੂ ਵੰਡਦੇ ਪਏ, ਉਹ ਆਪ ਹੀ ਕੰਟੈਸਟ ਕਰ ਲੈਂਦੇ ਤਰਨ ਤਾਰਨ ਵਿੱਚ?
ਉਹ ਆਪ ਇਲੈਕਸ਼ਨ ਲੜਨ ਚ ਤੁਹਾਡਾ ਮੇਰਾ ਵਾਅਦਾ ਹੋ ਗਿਆ, ਆਪ ਇਲੈਕਸ਼ਨ ਲੜਨ, ਉਹਨਾਂ ਦੇ ਘਰਦਿਆਂ ਨੇ ਵੋਟਾਂ ਨਹੀਂ ਪਾਉਣੀਆਂ ਉਹਨਾਂ ਨੂੰ, ਉਹਨਾਂ ਦੇ ਘਰਦਿਆਂ ਨੇ ਵੋਟਾਂ ਹੀ ਨਹੀਂ ਪਾਉਣੀਆਂ ਉਹਨਾਂ ਨੂੰ।
ਹੂੰ
ਉਹਨਾਂ ਦਾ ਮਤਲਬ ਯਾਰ ਉਹ ਕਾਹਦਾ ਬੰਦਾ ਜਿਹੜਾ ਦਸ ਦਸ ਪੰਦਰਾਂ ਪੰਦਰਾਂ ਗਨਮੈਨ ਲੈ ਕੇ ਤੇ ਲੋਕਾਂ ਨੂੰ ਕਹੇ ਮੈਨੂੰ ਉਹਨੇ ਧਮਕੀ ਦੇ ਦਿੱਤੀ। ਪਹਿਲਾਂ ਤੁਸੀਂ ਗਾਲਾਂ ਕੱਢੋ, ਮੁੜ ਕੇ ਤੁਸੀਂ ਕਹੋ ਮੈਨੂੰ ਧਮਕੀ ਆ ਗਈ ਜੀ, ਨਾਲ ਉਹ ਸਿਕਿਉਰਿਟੀ ਲੈ ਕੇ ਤੇ ਜੈਕਟਾਂ ਪਾ ਕੇ ਤੁਰੇ ਫਿਰੋ, ਤੇ ਪੱਤਰਕਾਰ ਜੋ ਤੁਹਾਨੂੰ ਸਵਾਲ ਪੁੱਛਦੇ ਤੁਹਾਡੇ ਕੋਲ ਜਵਾਬ ਨਹੀਂ ਹੁੰਦਾ, ਤੁਹਾਡਾ ਮਜ਼ਾਕ ਉਡਾਇਆ ਜਾਂਦਾ ਲੋਕਾਂ ਵੱਲੋਂ। ਥੋੜ੍ਹੀ ਜਿਹੀ ਸ਼ਰਮ ਨੂੰ ਹੱਥ ਮਾਰੋ। ਮੈਂ ਤੁਹਾਨੂੰ ਸਿੱਧੀ ਸਪਸ਼ਟ ਗੱਲ ਕਹਿਣਾ ਵੀ ਜੇ ਤੇ ਇਹਨਾਂ ਦੇ ਪੱਲੇ ਕੱਖ ਹੈਗਾ ਤੇ ਆਪ ਚੋਣ ਲੜਨ ਜਾ ਕੇ ਮੈਦਾਨ 'ਚ, ਫਿਰ ਪਤਾ ਲੱਗੂ। ਕਿਸੇ ਤੇ ਉਂਗਲ ਚੁੱਕਣੀ ਬੜੀ ਸੌਖੀ ਹੁੰਦੀ ਆ। ਦੁਨੀਆ ਬੇਵਕੂਫ ਨਹੀਂ ਆ। ਵੀਹ ਹਜ਼ਾਰ ਬੰਦੇ ਨੇ ਵੋਟ ਕੀਤੀ, ਉਹ ਬੇਵਕੂਫ ਨਹੀਂ ਆ। ਜਿੰਨੇ ਨੁਮਾਇੰਦਿਆਂ ਨੂੰ ਕੀਤੀ, ਚਾਹੇ ਹਰਮੀਤ ਸੰਧੂ ਸੀਗਾ, ਚਾਹੇ ਉਹ ਹਰਜੀਤ ਸਿੱਧੂ ਸੀਗਾ, ਚਾਹੇ ਕਾਂਗਰਸ ਦੇ ਕਰਨ ਬੁਰਜ ਸੀਗੇ, ਅਕਾਲੀ ਦਲ ਦੇ ਸੀਗੇ, ਜਿੰਨਿਆਂ ਨੂੰ ਵੋਟ ਕੀਤੀ ਉਹਨਾਂ ਯਾਰ ਲੋਕਾਂ 'ਚ ਗਏ ਆ ਉਹ ਸਾਰੇ ਜਾਣੇ, ਜਿਹਨੂੰ ਜਿਹਨੂੰ ਜਿਹਨੇ ਜਿਹਨੇ ਜਿੰਨੀ ਜਿੰਨੀ ਪਾਈ ਆ।
ਕਾਂਗਰਸੀ।
ਅੱਜ ਕੱਲ੍ਹ ਤੇ ਪਰਿਵਾਰ ਦੇ ਵਿੱਚ ਨੇ ਬਿਲਕੁਲ ਲੋਕਾਂ ਦਾ ਫਤਵਾ ਮੰਨਣਾ ਚਾਹੀਦਾ।
ਇਹ ਤਾਂ ਫਤਵਾ ਆ ਲੋਕਾਂ ਦਾ, ਮੰਨਣਾ ਚਾਹੀਦਾ।
ਤੇ ਜਿਹੜੇ ਲੋਕ ਐਵੇਂ ਉੱਠ ਕੇ ਜਿਹੜੇ ਆਏ ਨਹੀਂ ਗਏ ਨਹੀਂ ਤੇ ਕਿਸੇ ਦੀ ਹਾਰ ਦੀ ਜਸ਼ਨ ਮਨਾਉਣ, ਕਿੱਥੋਂ ਤੱਕ ਉਹ ਸਿਆਣਪ ਨਹੀਂ, ਬੇਵਕੂਫੀ ਕਹਿ ਸਕਦੇ।